ਤੱਕ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਸੈਮੀਨਾਰ ਅਟੈਂਡ ਨਹੀਂ ਕੀਤਾ। ਸੋ ਤੁਸੀਂ ਸਾਰੇ ਹੀ ਵੱਡੇ ਭਾਗਾਂ ਵਾਲੇ ਹੋ ਕਿ ਸਰਦਾਰ ਰਾਜਪਾਲ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਛਿਆਹਠ ਸੌ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇਸ਼ ਤੇ ਵਿਦੇਸ਼ ਦੀਆਂ ਵਿੱਚ ਉਹਨਾਂ ਨੇ ਇਸ ਤਰ੍ਹਾਂ ਦੇ ਸੈਮੀਨਾਰ ਲਗਾਏ ਹੈ ਕਿ ਬੱਚਿਆਂ ਨੂੰ ਸਿੱਧੇ ਰਸਤੇ ਪਾਇਆ ਹੈ। ਦੇਖੋ, ਜਦੋਂ ਸਰਦਾਰ ਮਨਪ੍ਰੀਤ ਸਿੰਘ ਜੀ ਆਪਣੇ ਇਲਾਕੇ ਦੇ ਆ, ਲੁਬਾਣਿਆਂ ਵਾਲੀ ਪਿੰਡ ਦੇ ਆ, ਮੈਂ ਦਫ਼ਤਰ 'ਤੇ ਬੈਠਾ ਕੋਈ ਕੰਮ ਕਰ ਰਿਹਾ ਸੀ ਤੇ ਆਏ, ਇਹਨਾਂ ਦੇ ਬੈਗ ਮੋਢੇ ਤੇ ਟੰਗਿਆ ਹੋਇਆ ਸੀ। ਮੈਨੂੰ ਇਹਨਾਂ ਨੂੰ ਦੇਖ ਕੇ ਇਉਂ ਲੱਗਿਆ ਵੀ ਕਿਸੇ ਕੰਪਨੀ ਦਾ ਕੋਈ ਸਮਾਨ ਲੈ ਕੇ ਆਏ ਹੋਣਗੇ, ਤੇ ਮੈਂ ਇਹਨਾਂ ਵੱਲ ਜ਼ਿਆਦਾ ਧਿਆਨ ਜਾਣ ਦਿੱਤਾ ਤੇ ਮੈਂ ਇਸ਼ਾਰਾ ਕਰਤਾ ਮੈਂ ਕਿ ਜੀ ਬਹਿ ਜਾਓ, ਬੈਠੋ, ਆਪਾਂ ਕਰਦੇ ਹਾਂ ਗੱਲ, ਮੈਂ ਕੋਈ ਜ਼ਰੂਰੀ ਕੰਮ ਕਰ ਰਿਹਾ ਸੀ। ਤਾਂ ਇੱਕ ਬੜੀ ਨਿਮਰਤਾ ਦੇ ਨਾਲ, ਬੜੇ ਝੁੱਕ ਕੇ, ਬੜੇ ਅਦਬ ਦੇ ਨਾਲ, ਇੰਨੇ ਪਿਆਰ ਦੇ ਨਾਲ ਇਹਨਾਂ ਨੇ ਮੈਨੂੰ ਕਿਹਾ ਜੀ ਮੈਂ, ਸਾਡੀ ਇੱਕ ਸੰਸਥਾ ਹੈ S O S Save Our Souls Charitable and Educational Society, ਮੈਂ ਉਸ ਤੋਂ ਆਇਆ ਜੀ। ਤਾਂ ਇਹਨਾਂ ਨੇ ਗੱਲ ਕਰਦੇ ਕਰਦੇ ਮੇਰੇ ਸਾਹਮਣੇ ਦੋ ਕਿਤਾਬਾਂ ਮੇਰੇ ਟੇਬਲ ਦੇ ਉੱਤੇ ਮੇਰੇ ਸਾਹਮਣੇ ਰੱਖ ਦਿੱਤੀਆਂ। ਜਦੋਂ ਦੋ ਕਿਤਾਬਾਂ ਨੂੰ ਮੈਂ ਖੋਲ ਕੇ ਦੇਖਿਆ ਤਾਂ ਮੇਰਾ ਹਿਰਦਾ ਖੁਸ਼ ਹੋ ਗਿਆ ਕਿ ਇਹ ਜਿਹੜੀ ਸੰਸਥਾ ਹੈ, ਇਹ ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਜਿਹੜੀ ਇਹਦੀ ਦਸ਼ਾ ਵਿਗੜ ਰਹੀ ਹੈ, ਸਾਡੇ ਸਮਾਜ ਦੇ ਆਚਰਣ ਦੇ ਵਿੱਚ ਗਿਰਾਵਟ ਆ ਰਹੀ ਹੈ, ਉਹਨੂੰ ਠੀਕ ਕਰਨ ਵਾਸਤੇ ਦੇਖੋ ਕਿੰਨੀ ਦੂਰੋਂ ਚੱਲ ਕੇ ਸਾਡੇ ਜ਼ਿਲ੍ਹੇ ਫਰੀਦਕੋਟ ਦੇ ਇੱਕ ਅਰਾਈਆਂ ਵਾਲੇ ਪਿੰਡ ਦੇ ਵਿੱਚ ਆਏ ਹੈ। ਤਾਂ ਤੁਸੀਂ ਹੈਰਾਨ ਹੋਵੋਗੇ, ਇਹਨਾਂ ਨੇ ਮੈਨੂੰ ਪੁੱਛਿਆ ਜੀ ਤੁਸੀਂ ਕਦੋਂ ਸੈਮੀਨਾਰ ਕਰਨਾ ਹੈ? ਤਾਂ ਇਹ ਕਹਿਣ ਲੱਗੇ ਜੀ ਬਾਈ ਤਰੀਕ ਨੂੰ ਸਰਦਾਰ ਰਾਜਪਾਲ ਸਿੰਘ ਜੀ ਸਾਡੇ ਮੋਟੀਵੇਸ਼ਨਲ ਸਪੀਕਰ ਹੈ, ਜੋ ਕਿ ਦੇਸ਼ ਵਿਦੇਸ਼ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਸੈਮੀਨਾਰ ਲਗਾਉਂਦੇ ਹੈ, ਜੇ ਤਾਂ ਤੁਸੀਂ ਉਹਨਾਂ ਦਾ ਸੈਮੀਨਾਰ ਲੈਣਾ ਹੈ ਫਿਰ ਤਾਂ ਬਾਈ ਤਰੀਕ, ਕਿਉਂਕਿ ਉਹ ਆਦੇਸ਼ ਆਦੇਸ਼ ਕਾਲਜ ਆਦੇਸ਼ ਕਾਲਜ ਦੇ ਵਿੱਚ ਉਹਨੇ ਐਡਰੈਸ ਕਰਨਾ ਹੈ, ਸਵੇਰ ਦਾ ਟਾਈਮ ਹੈ। ਮੈਂ ਕਿਹਾ ਜੀ ਸਾਡੇ ਵਾਸਤੇ ਬਾਈ ਤਰੀਕ ਲਿਖ ਲਓ, ਪੱਕਾ ਲਿਖ ਲਓ, ਕੋਈ ਸਮਾਂ ਸਾਡਾ ਹੈ, ਅਸੀਂ ਰੋਜ਼ ਹੀ ਪੜ੍ਹਾਉਂਦੇ ਹਾਂ। ਜਿਹੜੀ ਇਹ ਪੜ੍ਹਾਈ ਜਿਹੜੀ ਅੱਜ ਸਰਦਾਰ ਰਾਜਪਾਲ ਸਿੰਘ ਜੀ ਨੇ ਕਰਾਈ ਹੈ, ਸਾਡਾ ਸਾਰੇ ਸਟਾਫ ਦਾ, ਸਾਰੇ ਬੱਚਿਆਂ ਦਾ ਸਿਰ ਇਹਨਾਂ ਅੱਗੇ ਝੁਕਦਾ ਹੈ ਕਿ ਸਾਡੇ ਬੱਚਿਆਂ ਨੂੰ ਸਿੱਧੇ ਰਾਹ ਇਹ ਪਾਇਆ। ਤੇ ਮੈਂ ਇਹਨਾਂ ਨੂੰ ਇੱਕ ਬੇਨਤੀ ਕਰੂੰਗਾ ਬੜੇ ਨਿਮਰਤਾ ਦੇ ਨਾਲ, ਬੜੇ ਪਿਆਰ ਦੇ ਨਾਲ, ਤੇ ਮੈਂ ਉਮੀਦ ਕਰਦਾ ਕਿ ਇਹ ਉਸ ਨੂੰ ਇਹ ਪ੍ਰਵਾਨ ਕਰਨਗੇ। ਉਹ ਬੇਨਤੀ ਮੈਂ ਇਹ ਕਰਾਂਗਾ ਕਿ ਜਿਵੇਂ ਇਹਨਾਂ ਨੇ ਦੇਸ਼ ਵਿਦੇਸ਼ ਦੀਆਂ ਹੋਰ ਸਿੱਖਿਆ ਸੰਸਥਾਵਾਂ ਦੀ ਬਾਂਹ ਫੜੀ ਹੈ, ਉਸ ਤਰ੍ਹਾਂ ਸਾਡੇ ਸੰਸਥਾ ਦੀ ਵੀ ਇਹ ਬਾਂਹ ਫੜਨ ਤੇ ਸਾਡੇ ਬੱਚਿਆਂ ਦਾ ਮਾਰਗਦਰਸ਼ਨ ਇਸੇ ਤਰ੍ਹਾਂ ਕਰਦੇ ਰਹਿਣ। ਅਸੀਂ ਮਤਲਬ ਸਾਨੂੰ ਬੜੀ ਬੇਸਬਰੀ ਨਾਲ ਉਡੀਕ ਰਹੇਗੀ ਕਿ ਤੁਹਾਡਾ ਦੂਸਰਾ ਸੈਮੀਨਾਰ ਕਦੋਂ ਸਾਡੇ ਸਕੂਲ ਦੇ ਵਿਹੜੇ ਵਿੱਚ ਲੱਗੇਗਾ। ਸੋ ਬਹੁਤ ਹੀ ਖੁਸ਼ੀ ਹੈ। ਮੈਂ ਕੁਝ ਜਿਹੜੀਆਂ ਗੱਲਾਂ ਹੁੰਦੀਆਂ ਉਹ ਉਹ ਹਿਰਦੇ ਦੀ ਆਵਾਜ਼ ਹੁੰਦੀਆਂ, ਉਹ ਮਤਲਬ ਕੁਝ ਗੱਲਾਂ ਉਹ ਹਿਰਦੇ ਵਿੱਚੋਂ ਨਿਕਲਦੀਆਂ ਹੈ, ਬੰਦੇ ਦੇ ਆਤਮਾ ਦੀ ਆਵਾਜ਼ ਹੁੰਦੀਆਂ ਹੈ, ਉਹ ਮੂੰਹ ਨਾਲ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਜਦੋਂ ਆਪਾਂ ਹੱਥ ਇਉਂ ਇਉਂ ਕਰਦੇ ਆ, ਐਕਸਪ੍ਰੈਸ਼ਨ ਜੈਸਚਰ ਕਹਿੰਦੇ ਆ, ਇਹ ਉਦੋਂ ਹੁੰਦੇ ਹੱਥ ਉਦੋਂ ਜਦੋਂ ਤੁਹਾਡਾ ਮੂੰਹ ਬੋਲਣ ਦੇ ਸਮਰੱਥ ਨਾ ਹੋਵੇ। ਤਾਂ ਮੈਂ ਤਾਂ ਇਹ ਕਹੂੰਗਾ ਕਿ ਆਉਣ ਵਾਲੇ ਦੋ ਮਹੀਨਿਆਂ ਨੂੰ ਮੌਸਮ ਠੀਕ ਹੋ ਜਾਊਗਾ। ਅੱਜ ਸਾਡੇ ਛੇਵੀਂ ਜਮਾਤ ਦੇ ਬੱਚੇ, ਮੈਨੂੰ ਜਦੋਂ ਮੈਮ ਨੇ ਕਿਹਾ ਜੀ ਬੱਚੇ ਪੂਰੇ ਨਹੀਂ ਆਏ ਤੇ ਛੇਵੀਂ ਵਾਲੇ ਨਹੀਂ ਬਿਠਾਏ, ਤਾਂ ਮੈਂ ਉਦੋਂ ਹੀ ਕਿਹਾ ਮੈਮ ਛੇਵੀਂ ਵਾਲੇ ਕਿਉਂ ਨਹੀਂ ਬਿਠਾਏ? ਤਾਂ ਸਾਡੇ ਛੇਵੀਂ ਵਾਲੇ ਬੱਚੇ ਤੁਹਾਡੇ ਇਸ ਲੈਕਚਰ ਤੋਂ ਵਾਂਝੇ ਰਹਿ ਗਏ ਹੈ। ਤੇ ਅਗਲਾ ਲੈਕਚਰ ਜਦੋਂ ਵੀ ਸਿਆਲਾਂ ਦਾ ਮੌਸਮ, ਨਿੱਘਾ ਜਿਹਾ ਮੌਸਮ ਸ਼ੁਰੂ ਹੋਊਗਾ, ਤੁਸੀਂ ਸਾਡੇ ਸਕੂਲ ਦੇ ਵਿੱਚ ਇੱਕ ਇਸੇ ਤਰ੍ਹਾਂ ਦੋ ਘੰਟੇ ਦਾ ਸੈਮੀਨਾਰ ਲਗਾਉਣਾ ਹੈ। ਤੇ ਮੈਂ ਇਹ ਬੇਨਤੀ ਇਸ ਕਰਕੇ ਵੀ ਕਰ ਰਿਹਾ ਕਿ ਮੇਰੇ ਬੱਚੇ, ਮੇਰੀ ਸੰਸਥਾ ਦੇ ਬੱਚੇ ਟੈਸਟਾਂ ਵਿੱਚ ਫੇਲ ਹੋਏ ਆ, ਇਸ ਕਰਕੇ ਇਹ ਮੈਂ ਇਸ ਕਰਕੇ ਕਹਿ ਰਿਹਾ ਬਈ ਜਦੋਂ ਡਾਕਟਰ ਦੁਬਾਰਾ ਡਾਕਟਰ ਨੂੰ ਤਾਂ ਹੀ ਡਾਕਟਰ ਕੋਲ ਦੁਬਾਰਾ ਜਾਂਦੇ ਆ ਜਿੰਨਾ ਚਿਰ ਉਹਦੀ ਬਿਮਾਰੀ ਠੀਕ ਨਹੀਂ ਹੁੰਦੀ। ਸੋ ਮੈਂ ਚਾਹੁੰਦਾ ਕਿ ਤੁਸੀਂ ਇਹਨਾਂ ਦੀ ਬਿਮਾਰੀ ਜਿਹੜੀ ਹੈ ਸਾਡੇ ਇਹ ਜਿਹੜੀ ਇਹ ਠੀਕ ਹੋ ਜੇ, ਇਹਨਾਂ ਦੇ ਵਿੱਚ ਜਿਹੜੀ ਜਿਹੜੀ ਆਚਰਣ ਦੀ ਉੱਚਤਾ ਤੇ ਵਿਵਹਾਰ ਦੇ ਵਿੱਚ ਸੁੱਚਤਾ ਇਹਨਾਂ ਦੇ ਵਿੱਚ ਆ ਜਾਵੇ, ਤੇ ਇਹੀ ਮੈਂ ਕਾਮਨਾ ਕਰਦਾ। ਤੁਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਸੀ ਕਿ ਜੇ ਮੇਰੇ ਸਵਾਸ ਰਹੇ ਤਾਂ ਅਸੀਂ ਸਾਰਾ ਸਕੂਲ ਇਹ ਦੁਆ ਕਰਦੇ ਹਾਂ ਪਰਮਾਤਮਾ ਦੇ ਪਾਸੋਂ ਕਿ ਤੁਹਾਡੇ ਤੁਹਾਡੀ ਉਮਰ ਬਹੁਤ ਲੰਬੀ ਹੋਵੇ, ਤੁਸੀਂ ਹਜ਼ਾਰਾਂ ਸਾਲ ਜੀਓ, ਤੁਹਾਡੇ ਵਰਗੇ ਮਨੁੱਖ ਬਹੁਤ ਗਿਣਤੀ ਦੇ ਵਿੱਚ ਸਮਾਜ ਦੇ ਵਿੱਚ ਹੋਣ, ਬਹੁਤ ਜ਼ਿਆਦਾ ਹੋਣ, ਕਿਉਂਕਿ ਇੱਕ ਇਕੱਲੇ ਹੈ ਇੰਨੇ ਸਕੂਲਾਂ ਵਿੱਚ ਜਾ ਰਹੇ ਆ। ਮੈਂ ਕਿ ਰਾਜਪਾਲ ਸਿੰਘ ਵਰਗੇ ਦਿਲਾਂ ਦੇ ਰਾਜ ਕਰਨ ਵਾਲੇ ਇਨਸਾਨ ਬਹੁਤ ਜ਼ਿਆਦਾ ਹੋਣੇ ਚਾਹੀਦੇ ਆ। ਸੋ ਮੈਂ ਦੁਬਾਰਾ ਫਿਰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਸਟਾਫ ਵੱਲੋਂ, ਆਪਣੇ ਬੱਚਿਆਂ ਵੱਲੋਂ ਤੁਹਾਨੂੰ ਦੁਬਾਰਾ ਫਿਰ ਖੁਸ਼ਾਮਦੀਦ ਕਹਿਣਾ, ਤੁਹਾਡਾ thanks ਕਰਦਾ, ਤੁਹਾਡਾ ਧੰਨਵਾਦ ਕਰਦਾ ਤੇ ਉਮੀਦ ਕਰਦਾ ਹਾਂ ਜਲਦੀ ਹੀ ਤੁਸੀਂ ਸਾਡੇ ਸਕੂਲ ਦੇ ਵਿਹੜੇ ਦੇ ਵਿੱਚ ਅਗਲਾ ਸੈਮੀਨਾਰ ਲਗਾਉਣ ਲਈ ਆਓਗੇ। ਤੇ ਦੂਸਰਾ ਧੰਨਵਾਦ ਮੈਂ ਸਰਦਾਰ ਮਨਪ੍ਰੀਤ ਸਿੰਘ ਦਾ ਕਰਦਾ ਕਿ ਜਿਨ੍ਹਾਂ ਨੇ ਮਤਲਬ ਇੱਥੇ ਪਹੁੰਚ ਕੇ ਇਹਨਾਂ ਨੇ ਮੈਨੂੰ ਬਹੁਤ ਅੱਛੀ ਗੱਲ ਕਹੀ। ਮੈਂ ਕਿਹਾ ਵੀ ਮੈਂ ਮੇਰੇ ਸਕੂਲ ਦੇ ਵਿੱਚ ਕਦੇ ਵੀ ਕੋਈ ਇਵੈਂਟ ਮਿਸ ਨਹੀਂ ਹੋਣ ਦਿੰਦਾ।
ਕਦੇ ਵੀ ਕੋਈ ਨਾਟਕ ਵਾਲਾ ਜੇ, ਕੋਈ ਭਾਸ਼ਣ ਦੇਣਾ ਜੇ, ਕੋਈ ਸਾਹਿਤਕਾਰ ਆ ਜੇ, ਮੈਂ ਕਹਿੰਦਾ ਨਹੀਂ, ਸਕੂਲੀ ਪੜ੍ਹਾਈ ਨੂੰ ਛੱਡ ਦਿਓ। ਜਿਹੜੀ ਗੁਰੂ ਨਾਨਕ ਦੇ ਘਰ ਦੀ ਪੜ੍ਹਾਈ ਹੈ, ਜਿਹੜੀ ਸਮਾਜ ਦੀ ਪੜ੍ਹਾਈ ਹੈ, ਜਿਹੜੀ ਸਮਾਜ ਦੀ ਪੜ੍ਹਾਈ ਹੈ, ਉਹ ਜ਼ਰੂਰ ਕਰੋ, ਉਸ ਤੋਂ ਵਾਂਝੇ ਨਹੀਂ ਰਹਿਣਾ। ਸੋ ਇਹਨਾਂ ਨੇ ਬਹੁਤ ਚੰਗੀਆਂ ਸਿੱਖਿਆਵਾਂ ਦਿੱਤੀਆਂ। ਬਹੁਤ ਬਹੁਤ ਧੰਨਵਾਦ ਸਰਦਾਰ ਮਨਪ੍ਰੀਤ ਸਿੰਘ ਜੀ ਲੁਬਾਣਾ ਵਾਲੇ।